ਦੋਸਤੋ, ਤੁਸੀਂ ਕੰਪੇਨਿੰਗ ਤੇ ਜਾ ਰਹੇ ਹੋ?
ਹਾਂਜੀ।
ਕਾਂਗਰਸ ਪਾਰਟੀ ਕੈਂਡੀਡੇਟ, ਕਿੰਨਾ ਕੁ ਰਿਸਪੌਂਸ ਮਿਲਿਆ ਪਾਰਟੀ?
ਬਹੁਤ ਰਿਸਪੌਂਸ ਮਿਲਿਆ। ਅੱਜ ਮੈਂ ਸ਼ੁਤਰਾਣੇ ਹਲਕੇ ਸੀਗਾ, ਕੋਈ 20-25 ਪਿੰਡਾਂ ਤੋਂ ਮਤਲਬ ਉਹਨਾਂ ਦੇ ਅਹੁਦੇਦਾਰ ਵੀ ਅਤੇ ਵਰਕਰ ਸਾਹਿਬਾਨ ਦਾ ਕਾਫੀ ਵੱਡਾ ਇਕੱਠ ਸੀਗਾ। ਇਸ ਤੋਂ ਇਲਾਵਾ ਤਿੰਨ ਚਾਰ ਥਾਵਾਂ 'ਤੇ ਛੋਟੀਆਂ ਮੀਟਿੰਗਾਂ ਕਰਕੇ ਆਏ, ਉੱਥੇ ਵੀ ਲੋਕਾਂ ਦਾ ਬਹੁਤ ਰਿਸਪੌਂਸ ਸੀਗਾ। ਲੋਕ ਬੜੇ ਕਾਹਲੇ ਨੇ ਕਿ ਪਟਿਆਲੇ ਵਿੱਚੋਂ ਕਾਂਗਰਸ ਪਾਰਟੀ ਨੂੰ ਜਿਤਾ ਕੇ ਸੈਂਟਰ 'ਚ ਭੇਜਿਆ ਜਾਵੇ ਔਰ ਮੈਨੂੰ ਬੜੀ ਬੜੀ ਖੁਸ਼ੀ ਵੀ ਹੋਈ ਹੈ, ਤਸੱਲੀ ਵੀ ਹੋਈ ਹੈ ਕਿ ਸਾਡੀ ਜਿਹੜੀ ਕੈਂਪੇਨ ਆ ਬੜੀ ਅਸਰਦਾਰ ਢੰਗ ਨਾਲ ਚੱਲਦੀ ਪਈ ਹੈ ਔਰ ਅਸੀਂ ਲਾਜ਼ਮੀ ਤੌਰ 'ਤੇ ਵੱਡੇ ਮਾਰਜਨ ਨਾਲ ਇਸ ਸੀਟ 'ਤੇ ਜਿੱਤ ਪ੍ਰਾਪਤ ਕਰਾਂਗੇ।
ਅੱਜ ਰਾਜਪੁਰੇ ਜਿਹੜੇ ਪੁਰਾਣੇ ਐਮਐਲਏ ਕਾਂਗਰਸ ਦੇ, ਉਹਨਾਂ ਦੀ ਵੱਲੋਂ ਮੀਟਿੰਗ ਕੀਤੀ ਗਈ। ਉਹਨਾਂ ਦੀ ਡਾਕਟਰ ਗਾਂਧੀ ਨੂੰ ਜਿਹੜੀ ਟਿਕਟ ਜਿੱਤੀ, ਅਸੀਂ ਵੋਟ ਨਹੀਂ ਪਾਉਂਗੇ ਜੀ। ਰਾਜਾ ਵੜਿੰਗ ਸੀ, ਲਾਲ ਸਿੰਘ ਸੀ, ਕੁਛ ਹਥਿਆਰ ਸੀ, ਜਿਹੜੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਨੂੰ ਪਤਾ ਲੱਗਿਆ ਕਿ ਉੱਥੇ ਫੈਸਲਾ ਇਹੀ ਹੋਇਆ ਕਿ ਜਿਹੜੇ ਜੋ ਮਤਭੇਦ ਸੀਗੇ ਜਾਂ ਜੋ ਗਿਲੇ ਸ਼ਿਕਵੇ ਸੀਗੇ, ਉਹਨਾਂ ਨੂੰ ਭੁਲਾ ਕੇ ਉਹ ਮਤਲਬ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਇਸ ਸੀਟ ਦੇ ਉੱਤੇ ਉਹ ਕੋਸ਼ਿਸ਼ ਸਾਰੇ ਮਿਹਨਤ ਕਰਨਗੇ ਔਰ ਕਾਂਗਰਸ ਪਾਰਟੀ ਨੂੰ ਮਤਲਬ ਇਹਦਾ ਝੰਡਾ ਬੁਲੰਦ ਕਰਨਗੇ ਜੀ। ਅਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ। ਬੜੇ ਸਤਿਕਾਰਤ ਸੀਨੀਅਰ ਲੀਡਰ ਨੇ, ਉਹਨਾਂ ਪਟਿਆਲੇ ਵਿੱਚ ਕਾਂਗਰਸ ਦਾ ਥੰਮ੍ਹ ਰਹੇ ਨੇ। ਉਹਨਾਂ ਰਾਹੀਂ ਕਾਂਗਰਸ ਨੇ ਬੜੀਆਂ ਮੱਲਾਂ ਮਾਰੀਆਂ ਪਟਿਆਲੇ ਹਲਕੇ ਵਿੱਚ ਅਤੇ ਪੰਜਾਬ ਵਿੱਚ ਵੀ, ਮਤਲਬ ਉਹ ਸਤਿਕਾਰੇ ਹੋਏ ਲੀਡਰ ਨੇ ਅਤੇ ਮੈਂ ਉਹਨਾਂ ਦਾ ਧੰਨਵਾਦੀ ਹੈਗਾ। ਮੈਂ ਆਪਣੀ ਸਟੇਟ ਲੀਡਰਸ਼ਿਪ ਦਾ ਧੰਨਵਾਦੀ ਹੈਗਾ, ਜਿਨ੍ਹਾਂ ਨੇ ਇਹ ਬੜਾ ਉੱਦਮ ਕਰਕੇ ਜਿਹੜਾ ਇੱਕ ਕੁਛ ਦਿਨਾਂ ਤੋਂ ਮਾਹੌਲ ਕ੍ਰੀਏਟ ਹੋ ਰਿਹਾ ਸੀ ਜਾਂ ਬਣਾਇਆ ਜਾ ਰਿਹਾ ਸੀ ਮੀਡੀਆ ਵੱਲੋਂ ਵੀ ਅਤੇ ਦੁਸ਼ਮਣਾਂ ਵੱਲੋਂ ਵੀ, ਉਹਨੂੰ ਮਤਲਬ ਅੱਜ ਵਿਰਾਮ ਲਾ ਦਿੱਤਾ ਹੈਗਾ, ਬੰਦ ਕਰ ਦਿੱਤਾ ਹੈਗਾ। ਅਤੇ ਬਹੁਤ ਜਲਦੀ ਮੈਂ ਉਹਨਾਂ ਨੂੰ ਮਿਲਣ ਜਾਊਂਗਾ ਔਰ ਉਹਨਾਂ ਨਾਲ ਮਿਲ ਕੇ ਜਿਹੜੀ ਪਲਾਨਿੰਗ ਹੈਗੀ ਹੈ ਅਲੱਗ-ਅਲੱਗ ਹਲਕਿਆਂ ਦੀ, ਉਹ ਉਹਨਾਂ ਨਾਲ ਕਰੂੰਗਾ ਤਾਂ ਕਿ ਅਸੀਂ ਜਿਹੜੀ ਆਪਣੀ ਕੈਂਪੇਨ ਹੈਗੀ ਹੈ, ਜੋ ਆਪਣੀ ਚੋਣ ਮੁਹਿੰਮ ਹੈ, ਉਹਨੂੰ ਪੂਰੀ ਤਰ੍ਹਾਂ ਭਖਾ ਸਕੀਏ।
ਮਹਾਰਾਣੀ ਪਰਨੀਤ ਕੌਰ ਬੀਜੇਪੀ ਦਾ ਜਗ੍ਹਾ ਜਗ੍ਹਾ ਵਿਰੋਧ ਹੋਇਆ, ਕਿਸਾਨਾਂ ਵੱਲੋਂ ਪਰਸੋਂ ਵਿਰੋਧ ਕੀਤਾ, ਕਿਸਾਨਾਂ ਦੇ ਲਾਠੀਚਾਰਜ, ਗ੍ਰਿਫਤਾਰੀ ਵੀ ਕੀਤੀ, ਲਾਠੀਚਾਰਜ ਵੀ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸਾਨਾਂ ਦਾ ਗੁੱਸਾ ਜਾਇਜ਼ ਹੈ, ਉਹਨਾਂ ਦਾ ਗੁੱਸਾ ਜਾਇਜ਼ ਹੈ। ਉਹਨਾਂ ਦੇ 700 ਬੰਦਾ ਸ਼ਹੀਦ ਹੋਇਆ ਹੈਗਾ, ਉਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ।